ਵੀਰੋ, ਇਹ ਸਾਡਾ ਵੀਰ ਸੁਰਜੀਤ ਸਿੰਘ ਕਾਲਾ ਇਹਨੂੰ ਕਹਿੰਦੇ ਨੇ, ਤੇ ਇਹ ਵੀਰ ਸਾਰਾ ਦਿਨ ਗਾਵਾਂ ਵਾਸਤੇ ਪੱਠੇ ਲਿਆਉਂਦਾ, ਇਵੇਂ ਸੜਕਾਂ ਤੋਂ ਵੱਢ ਕੇ, ਵੱਟਾਂ ਤੋਂ ਵੱਢ ਕੇ, ਬਹੁਤ ਜ਼ਿਆਦਾ ਸੇਵਾ ਕਰਦਾ। ਔਰ ਸਾਰਾ ਕਈ ਵਾਰ ਨਾ ਲਿਬੜਿਆ ਹੁੰਦਾ ਮਿੱਟੀ ਨਾਲ, ਤੇ ਉਹ ਜਿਹੜੇ ਵੇਸਟੇਜ ਬਾਜ਼ਾਰੋਂ ਮਿਲਦਾ ਨਾ ਆਪਾਂ ਨੂੰ, ਜੂਸ ਵਾਲਿਆਂ ਦੇ ਕੋਲੋਂ ਜਾਂ ਸਬਜ਼ੀ ਵਾਲਿਆਂ ਦੇ ਕੋਲੋਂ, ਉਹ ਸਾਰਾ ਬਚਿਆ ਹੋਇਆ ਇਹ ਵੀਰ ਲਿਆ ਕੇ ਤੇ ਗਾਵਾਂ ਨੂੰ ਪਾਉਂਦਾ ਜਾ ਕੇ। ਜਦੋਂ ਵੀ ਬਾਬਾ ਬਕਾਲਾ ਸਾਹਿਬ ਮਿਲੇ, ਕੋਈ ਵੀ ਇਹਨੂੰ ਵਰਜਿਆ ਨਾ ਕਰੋ ਭਈ, ਕੋਈ ਇਹਦੇ ਗਲ ਨਾ ਪਿਆ ਕਰੋ, ਕੁਝ ਨਾ ਕਿਹਾ ਕਰੋ। ਫ਼ੱਕਰ ਬੰਦੇ ਹੁੰਦੇ ਨੇ ਕਿਸੇ ਵੀ ਰੂਪ 'ਚ। ਵੇਖੋ, ਸਾਰਾ ਦਿਨ ਇਹਨੇ ਇਸੇ ਤਰ੍ਹਾਂ ਚੱਲਦੇ ਰਹਿਣਾ ਤੇ ਸੇਵਾ ਕਰਨੀ ਹੈ। ਵੱਟਾਂ ਤੋਂ ਤੇ ਘਾਹ ਆਪਣੇ ਡੰਗਰਾਂ ਵਾਸਤੇ ਨਹੀਂ ਆਪਾਂ ਲਿਆਉਂਦੇ ਵੱਢ ਕੇ, ਇਹਨੇ ਸੇਵਾ ਕਰਨੀ ਹੈ। ਸੋ ਕਿਸੇ ਵੀ ਰੂਪ ਵਿੱਚ ਜਿਹੜਾ ਉਹ ਸੇਵਾ ਕਰਨੀ, ਜਿਹੜੀ ਵਿਚਰਨਾ ਜਿਹੜਾ ਬਹੁਤ ਵੱਡੀ ਗੱਲ ਹੈ। ਸੋ ਇਹਨੂੰ ਵਿਚਰਨ ਦਿਆ ਕਰੋ ਵੀਰੋ। ਐਵੇਂ ਵੇਖੋ, ਇਹ ਰੇਹੜੀ ਦੀ ਸੇਵਾ ਕਿਸੇ ਨੇ ਕੀਤੀ, ਰੇਹੜੀ ਨਾਲ ਲੈ ਕੇ ਆ, ਤਿੰਨ ਚਾਰ ਕੁੱਤੇ ਨੇ ਨਾਲ ਇਹਦੇ ਤੁਰੇ ਫਿਰਦੇ, ਤੇ ਇਹ ਨੰਗੇ ਪੈਰੀਂ ਕਈ ਵਾਰ ਲੱਗਾ ਹੁੰਦਾ। ਸੋ ਕੋਈ ਭਈ ਕਿਸੇ ਦਾ ਵੀ ਦਿਲ ਨਾ ਦੁਖਾਓ ਕਿਸੇ ਦਾ, ਸਾਥ ਦਿਆ ਕਰੋ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।